ਹਾਂਜੀ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ ਮੈਨੂੰ ਮੈਨੂੰ ਸਿਰਫ ਇਨਾ ਯਾਦ ਆ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ ਹਾਰ ਦਾ ਕੀ ਕਾਰਨ ਆ ਇਹ ਸਾਰੀ ਪਾਰਟੀ ਦੇ ਵਰਕਰ ਸਹਿਬਾਨ ਬਾਕੀ ਸਾਰੇ ਅਹੁਦੇਦਾਰ ਸੰਗਠਨ ਸਾਰਾ ਬੈਠੇਗਾ ਉਹ ਚਿੰਤਨ ਕਰੇਗਾ ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ ਬਹੁਤ ਜ਼ਿਆਦਾ ਨਰੋਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਹੀ ਹਾਂ ਹੀ ਆ ਮੈਨੂੰ ਵਾਂਝਾ ਹੀ ਰਹਿ ਗਿਆ ਮੈਂ ਮੈਂ ਨਹੀਂ ਸਿੱਖ ਸਕਿਆ ਲੇਕਿਨ ਮੈਨੂੰ ਇਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ ਸੱਚ ਬੋਲਦਾ ਹਾਂ ਜਿੰਨੇ ਜਿੰਨੇ ਕ ਲੋਕਾਂ ਤੱਕ ਪਹੁੰਚ ਕੀਤੀ ਹੈ 125000 ਲੋਕ ਥੋੜੇ ਨਹੀਂ ਹੁੰਦੇ ਉਹਨਾਂ ਦਾ ਮੈਂ ਧੰਨਵਾਦ ਹੈ ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦ ਹੈ ਤੁਹਾਡੇ ਤੋਂ حملہ ਹੋ ਗਿਆ ਮੇਰੇ ਨਾਲ ਕਾਰਨ ਜੋ ਵੀ ਕਾਰਨ ਸੀਗਾ ਮੈਂ ਉਹ ਬੁਰੇ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ ਇਲੈਕਸ਼ਨ ਓਵਰ ਹੋ ਗਿਆ ਇਹਨੂੰ ਮੈਚ ਸਮਝੋ ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤਤ ਹੋ ਜਾਂਦਾ ਬੰਦਾ ਕੋਈ ਮੇਰੇ ਤੇ ਗਿਲਾ ਹੋਏਗਾ ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ ਜੇ ਇਸ ਵਜ੍ਹਾ ਨਾਲ ਵੀ ਮੈਨੂੰ ਇੰਨੀ ਤਕਲੀਫ ਕੱਟੀ ਆ ਜਦੋਂ ਦਾ ਮੈਂ ਜੰਮਿਆ ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ ਲੇਕਿਨ ਮੈਂ ਹੁਣ ਇਹ ਕਵਾਂਗਾ ਕਿ ਇਲੈਕਸ਼ਨ ਇਜ਼ ਓਵਰ ਤੁਸੀਂ ਵੀ ਡਿਲੀਟ ਕਰ ਦਿਓ ਮੈਂ ਤਾਂ ਆਟੋ ਡਿਲੀਟ ਤੇ ਲੱਗਾ ਹੋਇਆ ਤੁਸੀਂ ਡਿਲੀਟ ਜ਼ਰੂਰ ਕਰ ਦਿਓ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਦੋਂ ਡਿਲੀਟ ਕਰ ਦੇਣਾ ਮੇਰਾ ਪਿਆਰ ਲਈ ਜਨਮ ਹੋਇਆ ਪਿਆਰ ਹੀ ਵੰਡਦਾ ਰਵਾਂ ਇਹ ਜਿਸ ਤਰ੍ਹਾਂ ਦਾ ਹੈ ਜੀ ਅਸੀਂ ਇਸ ਤਰ੍ਹਾਂ ਦੀ ਲਿਟਰੇਚਰ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਜਾਂ ਇਹ ਇਹ ਗੈਸਟਰ ਡਾਈਰ ਜਿਆ ਬੈਠੇ ਜਿਹੜਾ ਉਹ ਕੀ ਨਿਕਲਦਾ ਜਾਂਦਾ ਹਾਂਜੀ ਆਪੋਜੀਸ਼ਨਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਕੋਈ ਹੁੰਦੀ ਆ ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ ਚ ਲੜ ਰਿਹਾ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ ਮੇਰਾ ਖਿਆਲ ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ ਇਸ ਕਰਕੇ ਇਸ ਇਲੈਕਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਹਾ ਸੀ ਉਹਦੇ ਬਾਰੇ ਬਹੁਤ ਇਲਜ਼ਾਮ ਕੋਈ ਕਰਦਾ ਇਹ ਚਾਹ ਨੁਕਸਾ ਇਹ ਕਾ ਨੁਕਸਾ ਆਪਣੇ ਗੁਣ ਦੱਸਨੇ ਹੁੰਦੇ ਆ ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ ਕੰਮ ਕੀ ਕਰਨੇ ਦੱਸਿਆ ਦੱਸਿਆ ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ ਉਹਨਾਂ ਨੇ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਇਹ ਗਲਤ ਹੈ ਮੈਂ ਕਹਿ ਲੇ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਬਲਾ ਕਹਿੰਦੇ ਆ ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10 12 ਸਾਲ ਦਿੱਤੇ ਆ ਕੋਈ 10 ਮਿੰਟ ਵੀ ਦੇ ਦੇਵੇ ਉਹਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਕੋਈ ਕਮ ਸੇ ਕਮ ਤੁਸੀਂ ਤਨਾ ਮੈਨੂੰ ਇਦਾਂ ਦਾ ਬਿਹੇਵ ਕਰੋ ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ ਅਗਲਾ ਸਫਰ ਕਿੱਧਰ ਤੱਕ ਹਾਂਜੀ ਅਗਲਾ ਸਫਰ ਕਿੱਧਰ ਦਾ ਕਦਮ ਤੇ ਅਗਲਾ ਕਿੱਧਰ ਦਾ ਰਾਜ ਹੈ ਅਗਲਾ ਹੁਣ ਦਿੱਲੀ ਨੂੰ ਜਾਵਾਂਗੇ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰભાઈ ਮੋਦੀ ਸਾਹਿਬ ਤੀਜੀ ਵਾਰੀ ਹੈਟਟ੍ਰਿਕ ਲਾਰਾ ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤਨਾ ਬਣ ਰਿਹਾ ਦਿੱਲੀ ਜਾਵਾਂਗਾ ਮੈਂ ਬਾਕੀ ਜੋ ਮਾਲਕ ਦੇ ਹੱਥ ਹੈ ਜੀ ਤੇ ਪ੍ਰਧਾਨ ਮੰਤਰੀ ਕੋਲ ਇਹ ਹੈਗੀ ਅੱਧੀ ਬਾਦ 400 ਕੇ ਬਾਅਦ ਦੇਖਣ ਨੂੰ ਨਹੀਂ ਮਿਲਿਆ ਗਾਮੀ ਦੀ ਗੱਲ ਹੈ ਉਸ ਸ਼ਹਿਰ ਦੇ ਵਿੱਚ ਤੇ ਆਰਾਮ ਹਰਾਨੀ ਦੀ ਗੱਲ ਹੈ ਇਹ ਮੇਰੇ ਲਈ ਮੈਨੂੰ ਨਹੀਂ ਸੀ ਪਤਾ ਇਹ ਹਰਾਨੀ ਦੀ ਗੱਲ ਹੈ ਕਿ ਅਯੁੱਧਿਆ ਚੋਂ ਵੀ ਬੰਦਾ ਹਰ ਗਿਆ ਤੇ ਇਹਦਾ ਮਤਲਬ ਰਾਮ ਜਾਨ ਸਹੀ ਗੱਲ ਹੈ ਇਹਨਾਂ ਚੁੱਕੇ ਲੋਕਾਂ ਨੂੰ ਦੂਰ ਕਰਨਾ ਚਾਹੀਦਾ ਆਦਮ ਆਦਮਪੁੱਤ ਜਿਹੜੇ ਵੀ ਤਾਇਕ ਹਨ ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਕਹਿ ਰਿਹਾ ਹੈ ਸਰਕਾਰ ਬਣਾ ਲੈ ਕੇਂਦਰ ਸਰਕਾਰ ਇਧਰ ਉਧਰ ਘੁੰਮਦੀ ਪਈ ਹੈ ਨਹੀਂ ਕਿਸੇ ਕੋ ਮੰਡੀ ਲੋਨ ਦੀ ਐਨਡੀਏ ਕੋਲ ਆਫਿਸ ਸਾਰੇ ਐਨਡੀਏ ਕੋਲ ਨੇ ਵੀ ਰੱਗੀਆਂ ਪਾਰਟੀਆਂ ਉਹ ਇਕੱਠੀਆਂ ਵੀ ਇੱਕ ਦਮ ਸਾਰੇ ਆ ਕੇ ਦਿੱਲੀ ਮੀਟਿੰਗ ਹੋ ਗਈ ਹੈ ਅੱਜ ਤੱਕ ਜੋ ਸੈਨ ਨਹੀਂ ਹੋ ਰਹੀ ਹੈ। ਉਹ ਬਦਰ ਬਾਦਰੀ ਨੇ ਕਿਹਾ ਕਿ ਤੁਹਾਨੂੰ ਦਾ ਸਤੀਫਾ ਹੋ ਗਿਆ ਹੈ ਕਿ ਜੋ ਹਾਲਾਤ ਅੱਜ ਆਮ ਆਦਮੀ ਪਾਰਟੀ ਦੇ ਹੋਈ ਹੈ। ਕਿ ਤੁਸੀਂ ਉਹਨਾਂ ਬਾਰੇ ਸਪੀਕਰ ਆਈਡੀ ਦੇ ਨਹੀਂ ਬਿਲਕੁਲ ਦੋਸਤ ਨੇ ਕਹੇ ਦੋਸਤ ਨੇ ਦੋਸਤ ਹੀ ਰਹਿਣੀ ਹੈ। ਇੱਕ ਆਰਟਿਸਟ ਬਣਿਆ ਸੀ ਐਮ ਤੇ ਮੈਨੂੰ ਬਹੁਤ ਖੁਸ਼ੀ ਲਿਈ ਹੈ ਅਮੇਸ਼ ਕਿ ਤੁਹਾਡੇ ਸਾਹਮਣੇ ਵੀ ਆਰਟਿਸਟ ਹੀ ਖੜੀ ਸੀ। ਹਾਂ ਮੈਂ ਉਹਨਾਂ ਬਾਰੇ ਤੱਥ ਹੀ ਬੋਲਣੀ ਬੋਲਣੀ ਆਰਟਿਸਟ ਨੇ ਇਸਨੇ ਆਰਟਿਸਟ ਆਰਟਿਸਟਾਂ ਨਾਲੇ ਦੇਖੋ ਦਿੱਲੀ ਚ ਜਿੱਦਾਂ ਬੁਰਾ ਨਹੀਂ ਹੁੰਦਾ ਕਿਸੇ ਦੋਨਾਂ ਨੂੰ ਲੋਕਾਂ ਨੇ ਤੁਸਾਂਤ ਨਹੀਂ ਕੀਤਾ ਬਹੁਤ ਬਸੰਤ ਲੋਕਾਂ ਨੇ ਪ੍ਰਸ਼ੰਸਾ ਕੀਤਾ ਤੇ ਜਿਤਾਇਆ ਇਹ ਤੋਹਾਰ ਨਹੀਂ ਕਿਸੇ ਸੋਹੇ ਪਾਰਟੀ ਦਾ ਲੋਕਾਂ ਲੱਖਾਂ ਲੋਕਾਂ ਨੇ ਪ੍ਰਸ਼ੰਸਾ ਕੀਤਾ ਬਿਆਨ ਲੈ ਕੇ ਆਇਆ ਇਹ ਤੁਸੀਂ ਜੀ ਇਹ ਜਿਹੜੇ ਪਾਰਟੀ ਆ ਰਹੇ ਦਿੱਲੀ ਤੋਂ ਸੀ 5 ਸਾਲ ਪਹਿਾਰੇ ਬਹੁਤ ਅੱਛੇ ਹਾਂਜੀ ਅੱਜ ਦਿੱਲੀ ਦੀਆਂ ਸਾਰੀਆਂ ਸੀਟਾਂ ਉਹਨਾਂ ਨੂੰ ਆਈ ਹਾਂਜੀ ਪੰਜਾਬ ਚ ਕੋਈ ਸੀ ਹਾਂਜੀ ਕੋਈ ਗੱਲ ਨਹੀਂ ਮੈਨੂੰ ਮੇਰੇ ਤੇ ਉਹਨਾਂ ਨੇ ਯਕੀਨ ਕੀਤਾ ਉਹਨਾਂ ਨੇ ਕਿਹਾ ਪੰਜਾਬ ਵਿੱਚ ਬੀਜ ਤਾਂ ਬੀਜੋ ਔਰ ਉਹ ਦਿਨ ਉਹ ਦਿਨ ਆ ਇਹ ਫਾਇਦਾ ਹੋਇਆ ਲੋਕ ਜਾਗੇ ਜਿਹੜੇ ਸਮਾਜ ਸੁੱਤੇ ਹੋਏ ਸੀ ਗਰੀਬ ਗੁਰਬਿਆਂ ਤੋਂ ਲੈ ਕੇ ਦੂਸਰੇ ਵੀ ਉਹ ਜਾਗੇ ਆ ਤੇ ਪਰਸੈਂਟੇਜ ਵਧੀ ਆ ਅੱਗੋਂ ਜਿਹੜਾ ਫਿਊਚਰ ਆ ਉਹ ਬ੍ਰਾਈਟ ਆ ਦੇਖੋ ਆਈ ਹੋਪ ਸੋ ਚੰਗਾ ਸੋਚਣਾ ਚਾਹੀਦਾ ਚੰਗਾ ਸੋਚਣਾ ਚਾਹੀਦਾ ਇਕੱਲੇ ਕਰ ਲੋ ਵੀ ਲੱਗ ਚੁੱਕੇ ਹੋ ਹਾਂਜੀ ਦੁਨਦਰ ਤੋਂ ਹਾਂਜੀ ਤੇ ਕੋਈ ਤੁਸੀਂ ਬੀਐਸ ਵੀਰ ਦਾ ਵੀ ਲੜਿਆ ਦੋਨਾਂ ਪਾਰਟੀਆਂ ਦੇ ਨਾਲ ਦਾ ਕਾਫੀ ਪਿਆਰ ਹੈ ਹਾਂਜੀ ਪਿਆਰ ਹੈ ਜੀ ਮੇਰਾ ਤਾਂ ਜਨਮ ਹੀ ਪਿਆਰ ਲਈ ਹੋਇਆ ਮੈਂ ਜਿਸ ਦੇ ਵੱਲੋਂ ਲੜਾਂ ਉਹਦੇ ਨਾਲ ਵੀ ਪਿਆਰ ਹੈ ਜਿਹਦੇ ਵੱਲੋਂ ਨਹੀਂ ਲੜਦਾ ਉਹਨੂੰ ਵੀ ਪਿਆਰ ਹੀ ਦਿੰਨਾ ਤੁਸੀਂ ਦੇਖਿਆ ਮੈਂ ਤਾਂ ਪਿਆਰ ਤੋਂ ਸਵਾ ਕੁਝ ਕਰ ਹੀ ਨਹੀਂ ਸਕਦਾ ਕੋਈ ਪਬਲਿਕ ਮਾਡੇ ਕਹਿੰਦੀ ਹੈ ਕਿ ਲਾਈਕ ਕਰਦਾ ਪਿਆ ਕਿੰਨੀ ਬਸ ਜੈ ਜੈ RAM ਦੀ ਸਾਰੇ ਰੇਸ਼ ਸਾਡੇ ਦੀ RAM ਦੇ RAM ਜੋਦਾ ਦੇ ਆ ਇਲੈਕਸ਼ਨ ਚ ਸਾਰੇ ਤਰੀਕੇ ਅਪਣਾਉਂਦੇ ਆ ਸਾਰੇ ਤਰੀਕੇ ਅਪਣਾਏ ਜਾਂਦੇ ਉਹ ਚ ਤਰੰਬੀ ਆ ਜਾਂਦਾ ਵਿੱਚ ਜਾਤ ਪਾਤਾਂ ਦੀ ਆਈ ਜਾਂਦੀਆਂ ਮੈਂ ਦੇਖਿਆ ਤੇ ਸਿਰਫ ਇੱਕ ਗੱਲ ਦੀ ਤੁਸੀਂ ਐਪਰੀਸ਼ੀਏਟ ਕਰੋ ਕਿ ਮੈਂ ਜਲੰਧਰ ਚ ਜਦੋਂ ਇਲੈਕਸ਼ਨ ਲੜਿਆ ਸੀ ਉਦੋਂ ਵੀ ਮੈਂ ਐਲਾਨ ਕੀਤਾ ਸੀ ਵੀ ਮੈਂ ਸ਼ਰਾਬ ਨਸ਼ੇ ਨਹੀਂ ਵੰਡਣੇ ਚਾਹੇ ਮੈਨੂੰ ਜਿਤਾਉਤ ਚਾਹੇ ਹਰਾਓ ਉਸ ਦਿਨ ਵੀ ਮੈਂ ਜਿੱਦਣ ਕੈਂਪੇਨ ਓਵਰ ਹੋਈ ਆ ਮੈਂ ਛੱਡ ਕੇ ਆ ਗਿਆ ਸੀ ਮੈਂ ਕਿਹਾ ਹੁਣ ਇਸ ਤੋਂ ਬਾਅਦ ਤੁਹਾਡਾ ਕੰਮ ਐ ਸੰਗਠਨ ਦਾ ਕਿੱਦਾਂ ਵੋਟਾਂ ਪਵਾਉਣੀਆਂ ਮੈਂ ਗਿਣਤੀ ਚ ਵੀ ਨਹੀਂ ਆਉਣਾ ਅੱਗੋ ਰੱਬ ਦੇ ਹੱਥ ਐ ਕਿਉਂਕਿ ਮੈਂ ਨਸ਼ੇ ਵੰਡ ਵੰਡ ਕੇ ਜ਼ਹਿਰ ਪਲਾ ਕੇ ਜਿੱਥੇ ਵੀ ਮੈਂ ਜਾਂਦਾ ਸੀ ਕੈਂਪੇਨ ਕਰਨ ਮਾਵਾਂ ਰੋ ਰੋ ਕੇ ਕਹਿੰਦੀ ਸੀ ਨਸ਼ਾ ਖਤਮ ਕਰੋ ਤੇ ਵਿਡੰਗਨਾ ਦੇਖੋ ਤਰਾਸ਼ਦੀ ਦੇਖੋ ਵੋਟਾਂ ਪਵਾਉਣ ਲਈ ਨਸ਼ਾ ਵੰਡਿਆ ਜਾਂਦਾ ਇਸ ਮੁਲਕ ਦਾ ਸਿਸਟਮ ਦੇਖੋ ਆ ਕਲਾਕਾਰ ਜਾਂ ਨਹੀਂ ਕੈਂਡੀਡੇਟ ਜਾਂ ਪੋਲੀਟੀਸ਼ੀਅਨ ਤੋਂ ਪੋਲੀਟੀਸ਼ੀਅਨ ਤੋਂ ਇਹ ਉਮੀਦ ਰੱਖਦੀ ਕਿ ਉਮੀਦਵਾਰ ਜਿਹੜਾ ਵੀ ਹੋਵੇ ਉਹ ਇਮਾਨਦਾਰ ਹੋਵੇ ਲੇਕਿਨ ਪੈਸੇ ਵੀ ਵੰਡਨੇ ਪੈਂਦੇ ਆ ਯਾਰ ਰੋਟਾ ਫੋਨਲੀ ਨਸ਼ਾ ਹਰ ਤਰ੍ਹਾਂ ਦਾ ਵੰਡਣਾ ਪੈਂਦਾ ਸੋ ਮੈਂ ਉਹਦਾ ਹਿੱਸਾ ਨਹੀਂ ਮੈਂ ਸ਼ੀਸ਼ੇ ਅੱਗੇ ਜਦੋਂ ਖੜਾ ਹੋਵਾਂਗਾ ਮੈਂ ਇਹ ਕਹਾਂਗਾ ਇਲੈਕਸ਼ਨ ਜਿੱਤਾਂ ਤੇ ਭਾਵੇਂ ਹਾਰਾਂ ਮੈਂ ਆਪਣੇ ਹੱਥਾਂ ਨਾਲ ਕਦੀ ਨਾ ਨਸ਼ਾ ਵੰਡਿਆ ਤੇ ਨਾ ਮੈਂ ਇਸ ਹੱਕ ਵਿੱਚ ਪੰਜਾਬ ਪਹਿਲਾਂ ਉਹਸਾ ਪੰਜਾਬ ਬਣਿਆ ਸੀ ਜਿਹੜਾ ਪੰਜਾਬ ਅੱਜ ਫਿਰ ਨਸ਼ਿਆਂ ਦੇ ਵਿੱਚ ਪੂਰਾ ਡੁੱਬ ਚੁੱਕਾ ਹੈ ਸਾਡੇ ਮਿੱਤਰ ਹੁਣ ਤਾਂ ਔਰਤਾਂ ਵੀ ਉੜਨ ਜੋਗਾ ਰਿਹਾ ਹੀ ਨਹੀਂ ਜੀ ਮਾਵਾਂ ਵਹਿਣ ਪਾਉਂਦੀਆਂ ਅੱਜ ਮਿਸਾਲਾ ਫੋਕਸ ਤੋਂ ਮਾਰ ਕੇ ਤੁਸੀਂ ਜਿਹੜੇ ਆਪਣੇ ਨਾਲ ਗਿਆ ਕਲਾਕਾਰ ਦੋਸਤ ਹੈਗੇ ਉਹਨਾਂ ਨੂੰ ਕੋਈ ਮੈਸੇਜ ਨਹੀਂ ਦਵੋਗੇ ਕੋਈ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਆਹ ਬ੍ਰਾਂਡ ਜਿਹੜੇ ਪੈਰ ਨੇ ਉਹ ਥੋੜੇ ਸਾਥ ਦੇਣਗੇ ਕਿਨਾਂ ਨੂੰ ਆਪਣੇ ਜਿਹੜੇ ਤੁਹਾਡੇ ਕਲਾਕਾਰ ਮਿਸ ਹੈਗੇ ਸਾਰੇ ਪੰਜਾਬ ਦੀ ਪੰਜ ਨਸਲ ਹਾਂ ਚੰਗਾ ਲਿਖਣ ਤੇ ਚੰਗਾ ਗਾਉਣ ਸੰਗੀਤ ਦੇ ਜਿਹੜੇ ਚੰਗਾ ਪ੍ਰਚਾਰ ਕਰਨ ਉਹਨਾਂ ਨਾਲ ਸਾਥ ਦੇਣ ਕਿਹਾ ਹੈਗੇ ਮੈਂ ਮੀਲ ਕਰਾਂ ਲਵਾਂਗੀ ਇਸ ਗੱਲ ਦੇ ਉਹਨਾਂ ਨੂੰ ਅਪੀਲ ਤੇ ਸਾਰਾ ਜਹਾਨ ਹੀ ਕਰ ਰਿਹਾ ਜਿਹੜੇ ਵਾਅਦੇ ਕੀਤੇ ਆ ਸਭ ਤੋਂ ਪਹਿਲਾਂ ਵਾਅਦਾ ਇਹੋ ਹੀ ਕੀਤਾ ਸੀ ਕਿ ਨਸ਼ੇ ਬੰਦ ਕਰਾਂਗੇ ਤੇ ਨਸ਼ੇ ਬੰਦ ਕਰੋ ਅਜੇ ਟਾਈਮ ਹੈ ਲੋਕੀ ਐਪਰੀਸ਼ੀਏਟ ਕਰਨ ਦੇ ਭਾਜੀ ਐਸੋਈ ਲੱਗ ਰਿਹਾ ਜਿਵੇਂ ਜਰਾ ਕੰਪੀਲ ਚਲੀ ਆ ਹਾਂਜੀ ਉਹ ਦੋ ਚਾਰ ਪਸੰਦ ਦਾ ਦੋ ਦੋ ਕਿਤੇ ਪਾਰਟੀ ਨਾਲ ਜਿਹੜੇ ਥੈਂਕ ਯੂ ਐਕਟਸ ਕਿਸਾ ਰਹਿਣਾ ਹਾਂਜੀ ਹਰ ਇਲੈਕਸ਼ਨ ਚ ਇਸ ਤਰ੍ਹਾਂ ਹੁੰਦਾ ਹੈ ਲੇਕਿਨ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਆਪਣੇ ਵਿਰੋਧੀ ਦੇ ਖਿਲਾਫ ਵੀ ਨਹੀਂ ਕਿਸੇ ਪਾਰਟੀ ਦੇ ਖਿਲਾਫ ਕਿਸੇ ਬੰਦੇ ਖਿਲਾਫ ਵੀ ਪਰਸਨਲ ਅਟੈਕ ਨਹੀਂ ਕੀਤਾ ਸੈਗ ਲਾਸਟ ਫਰੀਦਕੋਟ ਦਾ ਘਟਾ ਫਰੀਦ ਕੋਲਕਸ਼ਨ ਲੜਿਆ ਕਿ ਉਹ ਵੀ ਦੁਬਾਰਾ ਫਰੀਦਪੁਰ ਨਿਕਲ ਰਹੋਗੇ ਜਾਂ ਅੰਮ੍ਰਿਤਸਰ ਰਹੋਗੇ ਅਸੀਂ ਦੁਬਾਰਾ ਫਰੀਦਪੁਰ ਵਾਸੀ ਹਾਂ ਬਾਬਾ ਫਰੀਦ ਦੀ ਨਗਰੀ ਆ ਮਕਦਸ ਨਗਰੀ ਆ ਉੱਥੇ ਤੇ ਜਦੋਂ ਮੈਂ ਗਉਣ ਵੀ ਜਾਂਦਾ ਸੀ ਤੇ ਮੈਂ ਜੁੱਤੀ ਬਾਹਰ ਹੀ ਲਾ ਦਿੰਦਾ ਸੀ ਨੰਗੇ ਪੈਰੀ ਮੈਂ ਫਿਰਿਆ ਨੰਗੇ ਪੈਰੀ ਜਾਇਆ ਕਰਾਂਗਾ ਇਹ ਜਿਹੜੀ ਸਵਾਲ ਦਾ ਮੂਤਰਣ ਕਰਦੇ ਵਿਕਾਸ ਕਰਦਾ ਹੈ ਕਿ ਤੁਸੀਂ ਨਾਲ ਖੜੇ ਹੋਗੇ ਜਾਂ ਹਰ ਦੁੱਖ ਸੁੱਖ ਚ ਖੜਾ ਹੋਵਾਂਗਾ ਜਦੋਂ ਯਾਦ ਕਰਾਂਗੇ ਲੇਕਿਨ ਜਿਹੜਾ ਜਿੱਤ ਜਾਏ ਵਿਕਾਸ ਕਰਾਉਣਾ ਉਹਦਾ ਫਰਜ਼ ਹੁੰਦਾ ਜੇ ਮੈਂ ਆਊਟ ਆਫ ਦੀ ਵੇਜ ਜਾ ਕੇ ਕੰਮ ਕਰਾਂਗਾ ਤੇ ਤੁਹਾਨੂੰ ਪਤਾ ਜਿਹੜੀ ਪਾਰਟੀ ਚਾ ਉਹਦੇ ਵੀ ਪਾਰਟੀ ਦੇ ਅਹੁਦੇਦਾਰਾਂ ਨੂੰ ਪੁੱਛ ਕੇ ਨਾ ਜਾਓ ਤੇ ਅਗਲਾ ਮੰਡਲ ਦੇ ਅਕਸ਼ਰਾ ਕਹਿੰਦਾ ਇਹ ਬਿਨਾ ਪੁੱਛਿਆ ਕਿਤਾ ਆ ਗਿਆ ਮੇਰੇ ਇਲਾਕੇ ਇਸ ਕਰਕੇ ਮੈਂ ਬਿਨਾ ਬੁਲਾਇਆ ਤੇ ਨਹੀਂ ਜਾਵਾਂਗਾ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਉਹਨਾਂ ਦੇ ਦੁੱਖ ਸੁੱਖ ਚ ਹਾਜ਼ਰ ਰਵਾਂਗਾ ਜਦੋਂ ਮੈਨੂੰ ਫੋਨ ਕਰਨਗੇ 2-4 ਦਿਨ ਦਾ ਥਕੇਵਾ ਹੈਗਾ ਜੇ ਮੈਂ ਘੱਟ ਫੋਨ ਲੈ ਸਕਾਂ ਤੇ ਮੈਨੂੰ ਮaaf ਕਰ ਦੇਣ ਫਿਰ ਉਸ ਤੋਂ ਬਾਅਦ ਨੋਰਮਲ ਲਾਈਫ ਜੀਵਾਂਗਾ ਮੈਂ ਫੋਨ ਸਾਰਿਆਂ ਦਾ ਖੁਦ ਚੁੱਕਦਾ ਜਦੋਂ ਗਾਉਂਦਾ ਹੁੰਦਾ ਸੀ ਉਦੋਂ ਵੀ ਹੁਣ ਵੀ ਸੁਨੇਹਾ ਪੰਜਾਬੀ ਸੁਣੋ ਪੰਜਾਬ ਲਈ ਹੀ ਸਨੇਹਾ ਸ਼ਾਂਤ ਰਹੋ ਇਲੈਕਸ਼ਨ ਓਵਰ ਹੋ ਗਿਆ ਹੁਣ ਬੜਾ ਜਿਆਦਾ ਇਸ ਤਰ੍ਹਾਂ ਨਹੀਂ ਕਰਨਾ ਕਿ ਕੋਈ ਜਿੱਤ ਵੀ ਜਾਂਦਾ ਖਿਡਾਰੀ ਜਿੱਤ ਵੀ ਜਾਂਦੇ ਨੇ ਖਿਡਾਰੀ ਹਾਰ ਵੀ ਜਾਂਦੇ ਨੇ ਬਾਅਦ ਵਿੱਚ ਪਿਆਰ ਨਾਲ ਰਹੋ ਆਪਣਾ ਇਤਿਫਾਕ ਭਾਈਚਾਰਾ ਬਣਾ ਕੇ ਰੱਖੋ ਅੱਜ ਅੱਜ ਜੀ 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 ਕਿਹੜੀ ਚਾਹ ਲੱਗੀ ਸੀ ਤੇ ਆਪਾਂ ਤੇਰਾ ਦਿਲ ਲੱਗਿਆ ਹਾਂਜੀ ਦੇ ਇਸ ਇਟਾ ਦੇ ਸਟਾਪ ਤੇ ਰਹੀ ਹੈ ਮੈਂ ਇਹ ਸਿਲੈਕਸ਼ਨ ਦੇ ਵਿੱਚ ਜਨ ਜੋਗ ਦਾ ਸਟਾਈਲ ਹੀ ਬਹੁਤ ਅੱਛਾ ਹੈ ਬੀਜੇਪੀ ਦੀ ਸਮਾ ਹੈ ਪਰਸੈਂਟ ਜਿਹੜੀ ਵਧੀਆ ਇਹ ਤੁਹਾਨੂੰ ਆਈਡੀਆ ਲੱਗੀ ਰਿਕੁਐਸਟ ਇੱਕ ਹੋਈ ਹੈ ਤੁਹਾਡੇ ਦੇਖੋ ਜਿਹੜਾ ਜਿਹੜਾ ਪਹਿਲਾਂ ਆਇਆ